ਲੈ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਐਕਿਊ ਪ੍ਰੈਸ਼ਰ ਦੁਆਰਾ ਬਵਾਸੀਰ ਦਾ ਇਲਾਜ, ਕਿਸੇ ਵੀ ਤਰ੍ਹਾਂ ਦੀ ਹੋਵੇ। ਇਹ ਜਿਹੜੀ ਥੈਰੇਪੀ ਹੈ ਚਾਈਨਾ ਦੀ ਹੈ ਅਤੇ ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਬਿਨਾਂ ਕਿਸੇ ਦਵਾਈ ਤੋਂ ਬਿਮਾਰੀ ਹੈ ਜਿਹੜੀ ਠੀਕ ਕੀਤੀ ਜਾ ਸਕਦੀ ਹੈ, ਪਰ ਇਹ ਰੈਗੂਲਰ ਵਰਤਣਾ ਪੈਂਦਾ ਇਸ ਚੀਜ਼ ਨੂੰ। ਇਹਦਾ ਪੁਆਇੰਟ ਜੀ ਇਸ ਜਗ੍ਹਾ 'ਤੇ ਹੈ। ਇੱਕ ਤਾਂ ਆਪਾਂ ਇਸ ਜਗ੍ਹਾ ਤੋਂ ਨੱਪਣਾ, ਇਸ ਜਗ੍ਹਾ ਤੋਂ ਦਿਹਾੜੀ 'ਚ 3 ਤੋਂ 4 ਵਾਰ ਆਹ ਜਗ੍ਹਾ ਨੱਪਣੀ ਪੂਰੇ ਜ਼ੋਰ ਨਾਲ, ਇੰਨੇ ਜ਼ੋਰ ਨਾਲ ਨੱਪਣੀ ਹੈ ਵੀ ਜਿਹੜਾ ਮਰੀਜ਼ ਹੈ ਉਹਦੇ ਦਿਮਾਗ ਨੂੰ ਜਿਹੜੀ ਪੀੜ ਹੈ ਪੂਰੀ ਫੁੱਲ ਮਹਿਸੂਸ ਹੋਵੇ। ਠੀਕ ਹੈ ਜੀ, ਇੱਕ ਤਾਂ ਇਹਦਾ ਇਹ ਪੁਆਇੰਟ ਹੈ ਅਤੇ ਇੱਕ ਇਹਦਾ ਹੈਗਾ ਆਪਣੇ ਬਿਲਕੁਲ ਗੂਠੇ ਦੇ ਥੱਲੇ ਇਸ ਜਗ੍ਹਾ 'ਤੇ, ਜਿੱਥੇ ਗੋਡੇ ਦੀ ਹੱਡੀ ਖਤਮ ਹੁੰਦੀ ਹੈ, ਇਸ ਜਗ੍ਹਾ 'ਤੇ। ਜਿਹੜੇ ਮੇਰੇ ਵੀਰ ਨੂੰ ਬਵਾਸੀਰ ਹੈਗੀ ਹੈ, ਉਹਨੂੰ ਥੋੜ੍ਹਾ ਜਿਹਾ ਵੀ ਆਪਾਂ ਜ਼ੋਰ ਨਾਲ ਨੱਪਾਂਗੇ ਤਾਂ ਉਹਨੂੰ ਜਿਹੜੀ ਪੀੜ ਹੈ ਮਹਿਸੂਸ ਹੋਊਗੀ। ਇਹ ਬਾਈ ਦੋਨਾਂ ਹੱਥਾਂ ਦਾ ਹੀ ਇੱਥੋਂ ਨੱਪਣਾ ਅਤੇ ਦੋਨਾਂ ਹੱਥਾਂ ਦਾ ਇੱਥੋਂ ਨੱਪਣਾ। ਠੀਕ ਹੈ ਜੀ, 2 ਤੋਂ 3 ਮਹੀਨੇ ਰੋਜ਼ਾਨਾ ਇਹ ਪੁਆਇੰਟ ਦਬਾਉਣ ਦੇ ਨਾਲ ਫਰਕ ਪੈਣਾ ਸ਼ੁਰੂ ਹੋ ਜਾਊਗਾ ਜੀ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਅਜਮਾਇਆ ਵਾ ਜੀ। ਅਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।